ਬੋਲਦਾ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਲੱਗਿਆ ਨਵਾਂ ਵਲੌਗ ਬਣਾਉਣਾ ਹੁਣ। ਹਰਕੀਰਤ ਸੁਣਾਊ ਤੁਹਾਨੂੰ ਨਵੀਆਂ ਨਵੀਆਂ ਗੱਲਾਂ। ਤੇ ਦੱਸ ਕਰ। ਹੈਲੋ, ਹੈਲੋ ਗਾਇਸ ਕਹਿ, ਜਿਵੇਂ ਪਹਿਲਾਂ ਕਹਿੰਦਾ ਸੀ।
Hello guys, hello.
ਮੇਰਾ ਚੈਨਲ ਸਬਸਕ੍ਰਾਈਬ ਕਰੋ।
ਚੈਨਲ ਸਬਸਕ੍ਰਾਈਬ ਕਰੋ।
ਦੇਖਦੇ ਤੇ ਇੱਲਤ ਮੂਵੀ। ਇੱਧਰ ਸਾਡਾ ਇੱਲਤੀ ਕਰਦਾ ਕੰਮ। ਕਰ ਇੱਲਤੀ ਕੰਮ, ਫੇਰ ਇੱਲਤ ਮੂਵੀ ਦੇਖੀਂ। ਤੈਨੂੰ ਮੈਂ ਕਹਿ ਕੇ ਗਿਆ ਸੀ ਕੰਮ ਸਾਰਾ ਕਰ ਲੈ। ਦੇਖਾਂ ਕਿਹੜਾ ਕੀ ਲਿਖਣਾ। ਚਾਰ ਅੱਖਰੀ, ਤਿੰਨ ਅੱਖਰੀ ਹੈ। ਠੀਕ ਆ, ਸੋਹਣਾ ਸੋਹਣਾ ਕਰਕੇ ਦਿਖਾ। ਤੇ ਇੱਧਰ ਬੋਲ, ਇਹਦੇ ਵਿੱਚ ਕੰਮ ਆ, ਇਹਦੇ ਵਿੱਚ ਕੁਛ ਆ।
ਵਾਵਾ ਨੰਨਾ ਨਲਕਾ।
ਐਂ ਪ੍ਰੇਅਰ ਕਰਾਉਂਦੇ ਨੇ ਕਿ ਹੋਰ? ਹੋਰ ਦੱਸ।
ਕੰਮ।
ਕਾਹਦਾ? ਕਿੰਨੇ ਜਣੇ ਤੇਰੇ ਸਕੂਲ 'ਚ?
ਕੁੜੀਆਂ ਜ਼ਿਆਦਾ ਨੇ, ਮੁੰਡੇ ਘੱਟ ਨੇ। ਮੁੰਡੇ ਨੌ ਨੇ, ਕੁੜੀਆਂ ਹੈਗੀਆਂ 12।
ਅੱਛਾ, ਮੁੰਡੇ ਕਿੰਨੇ ਨੇ?
12।
ਨੌ ਜਣੇ?
ਨੌ ਜਣੇ, ਹਾਂ। ਪਹਿਲਾਂ
ਤੇਰੀ ਬੱਸ ਕਿੱਧਰ ਕਿੱਧਰ ਦੀ ਆਉਂਦੀ ਹੁੰਦੀ ਆ ਸਕੂਲ ਵਾਲੀ?
ਖੀਵੇ ਹੈ ਨੇ।
ਹਾਂ।
ਬੁੱਟੇ ਮੱਟੀ।
ਅੱਛਾ, ਠੀਕ ਹੈ, ਠੀਕ ਆ। ਹੋਰ ਕੀ ਖਾਈ ਜਾਂਦਾ ਹੁਣ ਤੂੰ? ਰੋਟੀ ਖਾਧੀ ਨੀ ਅੱਜ? ਖਾਧੀ ਤਾਂ ਹੈਗੀ ਆ। ਅੱਛਾ, ਠੀਕ ਆ। ਇਹਨੇ ਇੱਲਤ ਕਰਦਾ ਹੁਣ, ਇੱਲਤ ਮੂਵੀ ਦੇਖ ਦੇਖ ਇੱਲਤ ਹੀ ਕਰੀ ਜਾਂਦਾ। ਇੱਧਰ ਲਾਈਟ ਨਾਲ ਨਾ ਲੱਗ ਜੂ ਨਾ, ਆ ਜਾ। ਠੀਕ ਆ।